ਮੰਦਰਾਂ ਨਾ ਮਸਜਿਦਾਂ ਨਾ ਗਿਰਜਿਆਂ ਦੀ ਲੋੜ ਹੈ, ਪੰਛੀਆਂ ਨੂੰ ਪਿੰਜਰਿਆਂ ਦੀ ਥਾਂ ਪਰਾਂ ਦੀ ਲੋੜ ਹੈ। ਪੰਜ ਤਾਰਾ ਹੋਟਲਾਂ ਤੇ ਸ਼ੀਸ਼ ਮਹਿਲਾਂ ਦੀ ਜਗ੍ਹਾ ਬੇਘਰੇ ਲੋਕਾਂ ਨੂੰ ਤਾਂ ਆਪਣੇ ਘਰਾਂ ਦੀ ਲੋੜ ਹੈ। ਕਿਸੇ ਵੇਲੇ ਭਾਰਤ ਵਿੱਚ ਕੁੱਲੀ, ਗੁੱਲੀ ਅਤੇ ਜੁੱਲੀ ਜੋ ਇੱਕ ਮੁੱਖ ਲੋੜ ਸੀ, ਪਰ ਜੇ ਅੱਜ ਵਰਤਮਾਨ ਪ੍ਰਸਥਿਤੀਆਂ ਦੇਖੀਆਂ ਜਾਵੇ ਤੇ ਮੈਡੀਕਲ ਅਤੇ ਐਜੂਕੇਸ਼ਨ, ਸਿੱਖਿਆ ਇੱਕ ਅਜਿਹੀ ਲੋੜ ਬਣ ਗਿਆ ਹੈ, ਇੱਕ ਅਜਿਹਾ ਸਬਜੈਕਟ ਬਣ ਗਿਆ ਜਿਸ ਨੇ ਮੱਧ ਵਰਗੀ ਪਰਿਵਾਰ ਦੀ ਕਮਰ ਤੋੜ ਦਿੱਤੀ ਹੈ। ਤੇ ਜੇ ਔਸਤਨ ਦੇਖਿਆ ਜਾਵੇ ਤਾਂ 4 ਤੋਂ 8,000 ਰੁਪਇਆ ਕਮਾਉਣ ਵਾਲੇ ਜੋ ਲੋਕ ਨੇ ਕਿਵੇਂ ਆਪਣੇ ਬੱਚਿਆਂ ਨੂੰ ਪੜ੍ਹਾਉਣਗੇ? ਜਦੋਂ ਫੀਸਾਂ ਦੀ ਅਸੀਂ ਡਿਟੇਲ ਦੇਖਦੇ ਹਾਂ ਤਾਂ ਆਪਣੇ ਆਪ ਦੇ ਵਿੱਚ ਇਹ ਬੜੀ ਹੈਰਤ ਅੰਗੇਜ਼ ਗੱਲ ਹੁੰਦੀ ਹੈ। ਔਰ ਲੋਕ ਇਨਸਾਫ ਪਾਰਟੀ ਫਗਵਾੜਾ ਯੂਨਿਟ ਨੇ ਅੱਜ ਇੱਕ ਅੰਦੋਲਨ ਛੇੜਿਆ ਹੋਇਆ ਹੈ ਪ੍ਰਾਈਵੇਟ ਸਕੂਲਾਂ ਦੇ ਵਿੱਚ ਜੋ ਲੁੱਟ ਖਸੁੱਟ ਦੀਆਂ ਜੋ ਆਮ ਤੌਰ ਤੇ ਅਸੀਂ ਗੱਲਾਂ ਸੁਣਦੇ ਹਾਂ ਔਰ ਖਾਸ ਤੌਰ ਤੇ ਜੋ ਮਨਮਾਨੀਆਂ ਸਕੂਲਾਂ ਦੀਆਂ, ਉਸ ਨੂੰ ਲੈ ਕੇ ਅੱਜ ਵਿਸ਼ੇਸ਼ ਮੈਮੋਰੰਡਮ ਦਿੱਤਾ ਲੋਕ ਇਨਸਾਫ ਪਾਰਟੀ ਦੇ ਸਟੇਟ ਦੇ ਜਨਰਲ ਸੈਕਟਰੀ ਜਰਨੈਲ ਨੰਗਲ ਨੇ ਆਪਣੇ ਸਾਥੀਆਂ ਨਾਲ। ਸਿੱਧੀ ਉਹਨਾਂ ਨਾਲ ਗੱਲ ਕਰਦੇ ਹਾਂ, ਖਾਸ ਕੀ ਮੁੱਦਾ ਹੈ। ਨੰਗਲ ਸਾਹਿਬ, ਕੀ ਖਾਸ ਮੁੱਦਾ ਹੈ? ਔਰ ਇਹ ਆਮ ਅਸੀਂ ਦੇਖਦੇ ਹਾਂ ਜਦੋਂ ਸੈਸ਼ਨ ਨਵਾਂ ਸ਼ੁਰੂ ਹੁੰਦਾ ਤੇ ਬਹੁਤ ਤਰ੍ਹਾਂ ਦੀਆਂ ਗੱਲਾਂ ਸਾਨੂੰ ਸੁਣਨੀਆਂ ਪੈਂਦੀਆਂ, ਤੁਹਾਡਾ ਕੀ ਖਾਸ ਏਜੰਡਾ ਹੈ ਅੱਜ ਦਾ?
ਅੱਜ ਦਾ ਜਿਹੜਾ ਏਜੰਡਾ ਹੈ, ਕਿਉਂਕਿ ਭਾਰਤੀ ਸੰਵਿਧਾਨ ਦੇ ਮੁਤਾਬਕ ਉਹਨਾਂ ਵਿੱਚ ਇਹ ਗੱਲ ਭਾਰਤੀ ਸੰਵਿਧਾਨ ਚ ਲਿਖੀ ਵੀ ਸਿੱਖਿਆ ਔਰ ਚਿਕਿਤਸਾ ਨਿਸ਼ੁਲਕ ਔਰ ਅਨਿਵਾਰਯ ਹੈ ਵੀ ਪੜ੍ਹਾਈ ਤੇ ਦਵਾਈ ਮੁਫਤ ਤੇ ਜ਼ਰੂਰੀ। ਇਹ ਸੰਵਿਧਾਨਕ ਹੱਕ ਆ। ਹਰ ਇੱਕ ਜਿਹੜਾ ਭਾਰਤ ਦੇ ਵਿੱਚ ਬਸ਼ਿੰਦਾ, ਜਿਹੜਾ ਜਨਮ ਲੈ ਲਿਆ ਜਿਸ ਬੱਚੇ ਨੇ, ਉਹਦੇ ਵਾਸਤੇ ਐਜੂਕੇਸ਼ਨ ਦਾ ਪ੍ਰਬੰਧ ਕਰਨਾ ਇਹ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਹੈ। ਲੇਕਿਨ ਹੁੰਦਾ ਇੱਥੇ ਕੀ ਹੈ ਤੇ ਬਿਲਕੁਲ ਉਲਟ ਚੱਲ ਰਿਹਾ ਕੰਮ, ਕਿਉਂਕਿ ਸਰਕਾਰੀ ਸਕੂਲਾਂ ਦਾ ਜਿਹੜਾ ਐਜੂਕੇਸ਼ਨ ਦਾ ਮਿਆਰ ਹੈ ਉਹ ਡਾਊਨ ਹੁੰਦਾ ਜਾ ਰਿਹਾ। ਸਰਕਾਰੀ ਸਕੂਲਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਪ੍ਰਾਈਵੇਟ ਸਕੂਲ ਜਿਹੜੇ ਆ ਉਹ ਦਿਨ ਪਰ ਦਿਨ ਜਿਹੜੇ ਵੱਧ ਫੁੱਲ ਰਹੇ ਆ, ਅੱਛੀਆਂ ਅੱਛੀਆਂ ਬਿਲਡਿੰਗਾਂ, ਵੱਡੇ ਵੱਡੇ ਮਤਲਬ ਗਰਾਊਂਡ ਹੈ ਉਹਨਾਂ ਦੇ ਨਾਲ, ਲੇਕਿਨ ਸਰਕਾਰੀ ਸਕੂਲਾਂ ਦਾ ਮਿਆਰ ਡਿੱਗ ਰਿਹਾ। ਇਹਦਾ ਮਤਲਬ ਗਿਣੀ ਮਿੱਥੀ ਸਾਜ਼ਿਸ਼ ਹੈ। ਸਰਕਾਰ ਜਿਹੜੀ ਹੈ ਪ੍ਰਾਈਵੇਟ ਸੈਕਟਰ ਨੂੰ ਮਜ਼ਬੂਤ ਕਰਨ ਤੇ ਹੋਈ ਹੋਈ ਹੈ। ਔਰ ਇਹਦੇ ਕਰਕੇ ਅਸੀਂ ਅੱਜ ਜਿਹੜਾ ਹੈਗਾ, ਕਿਉਂਕਿ ਬਹੁਤ ਸਾਰੇ ਇਦਾਂ ਦੇ ਇਸ਼ੂਜ਼ ਤੁਹਾਡੇ ਵੀ ਨਜ਼ਰਾਂ ਚ ਆਉਂਦੇ ਆ, ਸਾਡੇ ਵੀ ਨਜ਼ਰਾਂ ਚ ਆਉਂਦੇ ਆ, ਮਾਪੇ ਜਿਹੜੇ ਆ ਤੜਫ ਰਹੇ ਆ। ਸਾਡੇ ਕੋਲ ਬਹੁਤ ਸਾਰੇ ਮਾਪਿਆਂ ਨੇ ਅਪਰੋਚ ਕੀਤਾ ਵੀ ਸਾਡੀ ਜਿਹੜੀ ਲੁੱਟ ਹੈ ਉਹ ਇਸ ਤਰੀਕੇ ਨਾਲ ਹੋ ਰਹੀ ਹੈ।
ਕਿਸ ਤਰ੍ਹਾਂ ਦੀ ਤੁਹਾਨੂੰ ਲੱਗਦਾ ਲੁੱਟ ਹੁੰਦੀ ਹੈ?
ਲੁੱਟ ਇਹ ਹੋ ਰਹੀ ਹੈ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਬਈ ਐਡਮਿਸ਼ਨਸ ਪ੍ਰਾਈਵੇਟ ਸਕੂਲ ਆਪਣੀ ਮਰਜ਼ੀ ਨਾਲ, ਕੋਈ ਪੈਰਾਮੀਟਰ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਪੈਮਾਨਾ ਨਹੀਂ ਵੀ ਐਡਮਿਸ਼ਨ ਇੰਨੀ ਹੋਊਗੀ, ਨਾ ਕੋਈ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰ ਰਿਹਾ, ਨਾ ਕੋਈ ਸਰਕਾਰ ਹਦਾਇਤ ਕਰ ਰਹੀ ਹੈ। ਐਡਮਿਸ਼ਨ ਦੇ ਨਾਮ ਤੇ ਲੁੱਟ। ਉਸ ਤੋਂ ਬਾਅਦ ਵਿੱਚ ਐਨੂਅਲ ਚਾਰਜੇਸ, ਕੋਈ ਬਿਲਡਿੰਗ ਫੰਡ ਆ ਗਿਆ, ਕੋਈ ਫਲਾਨਾ ਫੰਡ ਆ ਗਿਆ, ਕੋਈ ਧਮਕਾਨਾ ਫੰਡ ਆ ਗਿਆ, ਫੰਡਸ ਦੇ ਨਾਮ ਦੇ ਉੱਤੇ ਹਰ ਸਾਲ ਲੁੱਟ। ਔਰ ਇਸ ਤੋਂ ਇਲਾਵਾ ਜਿਹੜੀਆਂ ਟਿਊਸ਼ਨ ਫੀਸ ਹੈ ਉਹ ਆਪਣੀ ਮਰਜ਼ੀ ਦੇ ਨਾਲ ਵਧਾਈਆਂ ਜਾ ਰਹੀਆਂ, ਆਪਣੀ ਮਰਜ਼ੀ ਦੇ ਨਾਲ ਟਿਊਸ਼ਨ ਫੀਸ ਵਧਾ ਕੇ ਮਾਪਿਆਂ ਦੇ ਉੱਤੇ ਥੋਪੀਆਂ ਜਾ ਰਹੀਆਂ, ਟਿਊਸ਼ਨ ਫੀਸ 'ਚ ਵਾਧਾ। ਇਸ ਤੋਂ ਇਲਾਵਾ ਜਿਹੜੇ ਬੱਚਿਆਂ ਨੂੰ ਵਰਦੀਆਂ, ਯੂਨੀਫਾਰਮ ਜਿਹੜੀਆਂ ਹੈਗੀਆਂ, ਉਹ ਸਕੂਲਾਂ ਵਾਲੇ ਜਿਹੜੇ ਆ ਮਜਬੂਰ ਕਰ ਰਹੇ ਆ।
ਨਹੀਂ, ਪਰ CBSE ਨੇ ਗਾਈਡਲਾਈਨ ਦੇ ਦਿੱਤੀਆਂ, ਕੋਈ ਵੀ ਯੂਨੀਫਾਰਮ ਜਿਹੜੀ ਆ ਉਹ ਲਾਗੂ ਨਹੀਂ ਹੋਏਗੀ, ਉਹ ਕਿਤੋਂ ਵੀ ਲੈ ਸਕਦਾ, ਸਿਰਫ ਸਕੂਲ ਉਹਨਾਂ ਨੂੰ ਦੱਸੇਗਾ ਵੀ ਆਹ ਕਲਰ ਦੀ ਸਪੈਸੀਫਿਕੇਸ਼ਨ ਹੈ, ਤੁਸੀਂ ਕਿਤੋਂ ਵੀ ਲੈ ਸਕਦੇ ਆ। ਔਰ ਦੂਜਾ CBSE ਨੇ ਇਹ ਵੀ ਕਿਹਾ ਵੀ ਜਿਹੜੇ ਬੁੱਕ ਸ਼ਾਪ ਹੈਗੀਆਂ ਉਹ ਵੀ ਤੁਹਾਨੂੰ ਲਿਸਟ ਜਿਹੜੀ ਆ ਉਹ ਬਾਹਰ ਲਾਣਗੇ। ਕੀ ਇਹਦੇ ਨਾਲ ਮੁੱਦੇ ਨਾਲ ਤੁਸੀਂ ਕੀ ਜੋੜਦੇ ਹੋ?
ਦੇਖੋ ਜੀ, ਜੇ ਇੰਸਟਰਕਸ਼ਨਾਂ ਦੀ ਗੱਲ ਕਰੀਏ, ਇੰਸਟਰਕਸ਼ਨ ਤਾਂ ਇਹ ਵੀ ਹੈਗੀਆਂ ਵੀ 6% ਤੋਂ ਵੱਧ ਫੀਸ ਨਹੀਂ ਵਧਾ ਸਕਦੇ, ਉਹਦੀ ਵੀ ਕੋਈ ਪਾਲਣਾ ਨਹੀਂ ਕਰ ਰਿਹਾ। ਦੂਸਰੀ ਗੱਲ ਹੈ ਵੀ ਯੂਨੀਫਾਰਮ ਜਿਹੜੀਆਂ ਹੈਗੀਆਂ, ਉਹ ਸਕੂਲ ਮਜਬੂਰ ਨਹੀਂ ਕਰੇਗਾ। ਇੰਸਟਰਕਸ਼ਨਾਂ ਹੈਗੀਆਂ, ਲੇਕਿਨ ਕੋਈ ਸਕੂਲ ਮੰਨ ਲਿਆ? ਸਕੂਲਾਂ ਵਾਲਿਆਂ ਨੇ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ, ਉਹ ਉਹਨਾਂ ਨੂੰ ਕਹਿ ਰਹੇ ਆ ਉਹ ਫਲਾਨੀ ਦੁਕਾਨ ਤੋਂ ਮਿਲਣੀਆਂ। ਉਹਦਾ ਕਾਰਨ ਕੀ ਹੈ ਕਿ ਮਾਪੇ ਕਿਉਂ ਮਜਬੂਰ ਹੋ ਰਹੇ ਆ? ਮਾਪੇ ਯੂਨੀਫਾਰਮ ਦਾ ਕਲਰ ਲੈ ਸਕਦੇ ਆ, ਲੇਕਿਨ ਸਕੂਲ ਦਾ ਲੋਗੋ ਕਿੱਥੋਂ ਲੈਣ? ਲੋਗੋ ਉਹਨਾਂ ਨੇ ਆਪਣਾ ਉਸ ਦੁਕਾਨ ਵਾਲੇ ਨੂੰ ਦਿੱਤਾ ਆ ਔਰ ਉਹ ਦੁਕਾਨ ਵਾਲਾ ਜਿਹੜਾ ਆਪਣੀ ਮਰਜ਼ੀ ਨਾਲ ਠੋਕਦਾ ਆ।
ਕੀ ਸਟ੍ਰੈਟਜੀ ਹੋਏਗੀ? ਅੱਜ ਤੁਸੀਂ ਮੈਮੋਰੰਡਮ ਦਿੱਤਾ, ਇਸ ਤੋਂ ਬਾਅਦ ਕੀ ਸਟ੍ਰੈਟਜੀ ਲੋਕ ਇਨਸਾਫ ਪਾਰਟੀ ਦੀ?
ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਉਹ ਵਰਦੀਆਂ ਜਿਹੜੀਆਂ, ਵਰਦੀ ਦਾ ਕਲਰ ਦੱਸਣ, ਨਾਲ 150 ਰੁਪਏ ਦਾ ਜਿਹੜੀ ਲੋਗੋ ਦੀ ਲਾਗਤ ਆ ਉਹ ਮਾਪਿਆਂ ਨੂੰ ਦੇਣ ਵੀ ਆਹ ਲੋਗੋ ਆ, ਇਹ ਆਪਣੀ ਯੂਨੀਫਾਰਮ ਦੇ ਉੱਤੇ ਲਗਾ ਲਿਓ, ਜਿੱਥੋਂ ਮਰਜ਼ੀ ਚਾਹੇ ਸਿਲਵਾ ਲਓ, ਚਾਹੇ ਖਰੀਦ ਲਓ, ਜੋ ਮਰਜ਼ੀ ਕਰੋ।
ਚਲੋ ਇਹ ਇੱਕ ਮੁੱਦਾ ਹੋ ਗਿਆ।
ਲੇਕਿਨ ਇਹ ਨਹੀਂ ਹੋ ਰਿਹਾ। ਦੂਸਰੀ ਗੱਲ, ਜਿਹੜੀਆਂ ਬੁੱਕਸ ਹੈਗੀਆਂ, ਬੁੱਕਸ ਜਿਹੜੀਆਂ ਆ, ਇਹ ਆਪਣੀ ਕੰਪਨੀ ਦੀਆਂ ਬੁੱਕਸ ਜਿਹੜੀਆਂ ਬਾਹਰੋਂ ਮਾਰਕੀਟ ਚੋਂ ਨਹੀਂ ਤੁਹਾਨੂੰ ਮਿਲਣਗੀਆਂ, ਉੱਥੋਂ ਸੈੱਟ ਦਿੰਦੇ ਆ।
ਜੀ
ਔਰ ਉਹ ਜਿੱਦਾਂ ਮੈਂ ਉਦਾਹਰਣ ਦੇ ਤੌਰ ਤੇ ਕਹਿੰਦਾ ਵੀ ਇੱਕ ਮਾਪੇ ਦਾ ਬੱਚਾ 6ਵੀਂ 'ਚ ਵੀ ਪੜ੍ਹਦਾ, 7ਵੀਂ 'ਚ, ਇੱਕੋ ਸਕੂਲ 'ਚ ਪੜ੍ਹਦੇ ਆ।
ਜੀ,
ਜੇ 7ਵੀਂ ਵਾਲਾ ਪਾਸ ਹੋ ਕੇ 8ਵੀਂ 'ਚ ਹੋਗਾ, 6ਵੀਂ ਵਾਲਾ 7ਵੀਂ 'ਚ ਹੋਗਾ, 7ਵੀਂ ਵਾਲੀਆਂ ਕਿਤਾਬਾਂ ਕੰਮ ਆ ਸਕਦੀਆਂ।
ਕਿਤਾਬਾਂ
ਲੇਕਿਨ ਉਹਦੇ ਵਿੱਚ 2-4 ਪ੍ਰੈਕਟੀਕਲ ਬੁੱਕ ਰੱਖੀਆਂ ਆ ਇਹਨਾਂ ਨੇ, ਜਿਹੜੀਆਂ ਉਹ ਸਕੂਲ ਜਮ੍ਹਾਂ ਕਰਵਾ ਲੈਂਦਾ।
ਜੀ।
ਜਦੋਂ ਮਾਪੇ ਕਹਿੰਦੇ ਵੀ ਬਾਕੀ ਬੁੱਕ ਸਾਡੇ ਕੋਲ ਹੈਗੀਆਂ, ਪ੍ਰੈਕਟੀਕਲ ਬੁੱਕ ਸਾਨੂੰ ਦੇ ਦਿਓ, ਉਹ ਨਹੀਂ ਜੀ, ਇਹ ਤਾਂ ਖੁੱਲਾ ਸੈੱਟ ਨਹੀਂ ਮਿਲਣਾ ਜੀ, ਕੰਪਨੀ ਦਿੰਦੀ ਨਹੀਂ, ਇਹ ਤਾਂ ਬੰਦੇ ਹੀ ਮਿਲਣਾ।
ਓਕੇ।
ਉਹ ਮਤਲਬ 2-3 ਪ੍ਰੈਕਟੀਕਲ ਦੀਆਂ ਬੁੱਕ ਨਾਲ ਠੋਕਣ ਵਾਸਤੇ 6-6, 7-7, 10-10 ਹਜ਼ਾਰ ਰੁਪਇਆ ਮਾਪਿਆਂ ਤੋਂ ਵਸੂਲਿਆ ਜਾ ਰਿਹਾ। ਇਹ ਵੀ ਜ਼ਬਰਦਸਤੀ ਲੁੱਟ ਹੋ ਰਹੀ ਹੈ, ਬਲੈਕਮੇਲਿੰਗ ਹੋ ਰਹੀ ਹੈ। ਔਰ ਇਹ ਜਿਹੜੀ ਬਲੈਕਮੇਲਿੰਗ ਹੈ, ਇਹ ਜਿਹੜੀ ਲੁੱਟ ਹੈ, ਇਹਨੂੰ ਰੋਕਣ ਵਾਸਤੇ ਅਸੀਂ ਮੈਮੋਰੈਂਡਮ ਦੇ ਦਿੱਤਾ ਆ, ਸੀਐਮ ਸਾਹਿਬ ਨੂੰ ਦੇ ਨਾਮ ਤੇ ਵੀ ਦਿੱਤਾ ਆ, ਚੀਫ ਸੈਕਟਰੀ ਸਾਹਿਬ ਦੇ ਨਾਮ ਤੇ ਵੀ ਦਿੱਤਾ ਆ, ਐਜੂਕੇਸ਼ਨ ਮਿਨਿਸਟਰ ਦੇ ਨਾਮ ਤੇ ਦਿੱਤਾ, ਡਿਪਟੀ ਕਮਿਸ਼ਨਰ ਦੇ ਨਾਮ ਤੇ, ਏਡੀਸੀ ਸਾਹਿਬ ਦੇ ਨਾਮ ਤੇ, ਐਸਡੀਐਮ ਸਾਹਿਬ ਦੇ ਨਾਮ ਤੇ, ਸਾਰਿਆਂ ਦੇ ਨਾਮ ਤੇ, ਵੀ ਜੇ ਸ਼ਾਇਦ ਕੋਈ ਅਫਸਰ ਨੀਂਦ ਤੋਂ ਜਾਗ ਪਊ, ਕੋਈ ਨੇਤਾ ਨੀਂਦ ਤੋਂ ਜਾਗ ਪਊਗਾ, ਤੋ ਜੇ ਕੋਈ ਨੀਂਦ ਤੋਂ ਜਾਗ ਪਿਆ, ਖਰਿਆ ਕਿਤੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਬੱਚਿਆਂ ਦਾ ਭਲਾ ਹੋ ਜਾਵੇ। ਲੇਕਿਨ ਅਗਰ ਨੇ ਇਹ ਇਸ ਤਰੀਕੇ ਨਾਲ ਨੀਂਦ ਤੋਂ ਨਾ ਜਾਗੇ, ਤਾਂ ਨੀਂਦ ਤੋਂ ਜਗਾਉਣ ਵਾਸਤੇ ਸਾਡੇ ਕੋਲ ਜਿਹੜੇ ਹੋਰ ਰਸਤੇ ਉਹ ਇਖਤਿਆਰ ਕਰਾਂਗੇ, ਕਿਉਂਕਿ ਤਿੱਖਾ ਅੰਦੋਲਨ।
ਚੋਕੜੇ ਸਾਹਿਬ, ਕੀ ਕਰੋਗੇ? ਲੋਕ ਇਨਸਾਫ ਪਾਰਟੀ ਦੇ ਵੱਡੇ ਲੀਡਰ ਹੋ ਤੁਸੀਂ, ਫਗਵਾੜਾ ਦੀ ਜੇ ਗੱਲ ਕਰੀਏ, ਕੀ ਸਟ੍ਰੈਟਜੀ ਹੋਏਗੀ ਪਾਰਟੀ ਦੀ ਆਉਣ ਵਾਲੇ ਸਮੇਂ 'ਚ ਇਸ ਮੁੱਦੇ ਨੂੰ ਲੈ ਕੇ?
ਪਹਿਲਾਂ ਤਾਂ ਪਾਰਟੀ ਵੱਡੇ ਪੱਧਰ ਤੇ ਆਪਣਾ ਸੰਗਠਨ ਕੰਪਲੀਟ ਕਰ ਰਹੀ ਆ ਤੇ ਸੰਗਠਨ ਕੰਪਲੀਟ ਕਰਕੇ ਤੇ ਵੱਡੇ ਪੱਧਰ ਤੇ ਜਿਹੜਾ ਜੋ ਵੀ ਸਾਡੇ ਸੀਨੀਅਰ ਨੇਤਾ ਕਹਿਣਗੇ, ਅੰਦੋਲਨ ਛੇੜਿਆ ਜਾਏਗਾ ਤੇ ਸਾਡੇ ਐਮਐਲਏ ਸਾਹਿਬ ਵਿਧਾਨ ਸਭਾ ਦੇ ਵਿੱਚ ਇਸ ਮੁੱਦੇ ਨੂੰ ਉਠਾਉਣਗੇ।
ਜੀ ਜੀ ਜੀ। ਇਹ ਸਨ ਜਰਨੈਲ ਨੰਗਲ। ਲੋਕ ਇਨਸਾਫ ਪਾਰਟੀ ਨੇ ਅੱਜ ਮੈਮੋਰੰਡਮ ਦਿੱਤਾ ਹੈ, ਖਾਸ ਤੌਰ ਤੇ ਉਸ ਵੇਲੇ ਜਦੋਂ ਆਗਾਮੀ ਸੈਸ਼ਨ ਸ਼ੁਰੂ ਹੋ ਰਿਹਾ ਹੈ, ਵਿੱਦਿਅਕ ਜੋ ਸੈਸ਼ਨ ਸ਼ੁਰੂ ਹੋ ਰਿਹਾ ਹੈ, ਔਰ ਖਾਸ ਤੌਰ ਤੇ ਦੇਖਿਆ ਜਾਵੇ ਉਹਨਾਂ ਦੀਆਂ ਕਾਫੀ ਖਾਸ ਮੰਗਾਂ, ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਹੈ ਕਿ ਵਰਦੀਆਂ ਜੋ ਹੈ ਸਕੂਲ ਸਪੈਸੀਫਾਈ ਕਰੇ ਅਤੇ ਜੋ ਪੇਰੈਂਟਸ ਆ ਕਿਤੋਂ ਵੀ ਵਰਦੀਆਂ ਲੈ ਸਕਦੇ ਨੇ। ਇਸੇ ਤਰ੍ਹਾਂ ਉਹਨਾਂ ਨੇ ਇਸ ਗੱਲ ਨੂੰ ਜੋੜਿਆ ਨਾਲ ਕਿ ਕਿਤਾਬਾਂ ਦੇ ਲਈ ਵੀ ਮਜਬੂਰ ਨਹੀਂ ਕੀਤਾ ਜਾਣਾ ਚਾਹੀਦਾ ਸਕੂਲ ਨੂੰ, ਔਰ ਜੋ ਕਿਤਾਬਾਂ ਦੀ ਲਿਸਟ ਹੈ ਉਹ ਵਿਦਿਆਰਥੀਆਂ ਨੂੰ ਦੇਣੀ ਚਾਹੀਦੀ ਹੈ, ਔਰ ਉਸ ਦੇ ਹਿਸਾਬ ਨਾਲ ਜਿੱਥੋਂ ਵੀ ਜਿਸ ਦਰਾਂ ਤੇ ਅਵੇਲੇਬਲ ਹੋਣ ਉਹ ਲੈਣ। ਇਹ ਹੋ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਜੇ ਇਸੇ ਤਰ੍ਹਾਂ ਮਨਮਰਜ਼ੀਆਂ ਚੱਲਦੀਆਂ ਰਹੀਆਂ ਕੁਛ ਇੱਕ ਸਕੂਲਾਂ ਦੀਆਂ, ਤਾਂ ਲੋਕ ਇਨਸਾਫ ਪਾਰਟੀ ਇਸ ਵਿਰੁੱਧ ਤਿੱਖਾ ਸੰਘਰਸ਼ ਵੀ ਉਲੀਕ ਸਕਦੀ ਹੈ। ਕੈਮਰਾਮੈਨ ਰਕੇਸ਼ ਨਾਲ ਦੀ Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।